ਇੱਕ ਗੱਭਰੂ ਤੇ ਮੁਟਿਆਰ। ਪਹਿਲਾਂ ਗੀਤ ਸੁਣਿਆ ਤੁਸੀਂ, ਮੰਗ ਕੀਤੀ ਹੈ, ਦੁਬਾਰਾ ਫਰਮਾਇਸ਼ ਕੀਤੀ ਹੈ। ਸਾਰਾ ਛੱਡ ਕੇ ਜਹਾਨ ਮਰੀ ਕੀ ਦੇ ਤੇਰੇ ਕਾਨ, ਸਾਰਾ ਛੱਡ ਕੇ ਜਹਾਨ ਮਰੀ ਕੀ ਦੇ ਤੇਰੇ ਕਾਨ, ਛੱਡ ਕੇ ਜਹਾਨ ਮਰੀ ਕੀ ਦੇ ਤੇਰੇ ਕਾਮ, ਜਾਵੇਂ ਬਾਂਦਰ ਜਿਹੇ ਦੇ ਪਿੱਛੇ ਬਹਿ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ।
ਜਦ ਤੂੰ ਨਾ ਵਿਆਹੀ ਅੱਖ ਹੋਰ ਨਾਲ ਲਾਈ, ਜਦ ਤੂੰ ਨਾ ਵਿਆਹੀ ਅੱਖ ਹੋਰ ਨਾਲ ਲਾਈ, ਤੂੰ ਨਾ ਵਿਆਹੀ ਅੱਖ ਹੋਰ ਨਾਲ ਲਾਈ, ਰੱਖ ਰੱਖੀ ਤੂੰ ਗੱਭਰੂਆ ਜੇਰੇ ਵੇ ਮੈਂ ਕੀ ਜਹਾਜ਼ ਚੜ ਗਈ। ਅੱਲ ਵਸਦੀ ਗੁਆਂਢ ਪਿੰਡ ਤੇਰੇ ਵੇ ਮੈਂ ਕੀ ਜਹਾਜ਼ ਚੜ ਗਈ, ਅੱਲ ਵਸਦੀ ਗੁਆਂਢ ਪਿੰਡ ਤੇਰੇ ਵੇ ਮੈਂ ਕੀ ਜਹਾਜ਼ ਚੜ ਗਈ।
ਸਾਡਾ ਭਰਾ ਹਰੀ ਸਿੰਘ ਤੱਗੜ, ਹਰੀ ਸਿੰਘ ਤੱਗੜ ਜਿਹੜਾ ਕਿ ਪਹਾੜਪੁਰ ਤੋਂ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਕੇ ਜਾਂਦਾ, ਬਹੁਤ ਬਹੁਤ ਮਾਣ ਕਰਕੇ ਜਾਂਦਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਭੁੱਲੀ ਤਾਂ ਨਹੀਂ ਹੋਣੀ, ਯਾਦ ਹੋਊਗਾ ਜ਼ਰੂਰ ਨੀ, ਪਹਿਲੀ ਵਾਰੀ ਮਿਲੀ ਸੀ ਤੂੰ ਸ਼ਹਿਰ ਸੰਗਰੂਰ ਨੀ। ਭੁੱਲੀ ਤਾਂ ਨਹੀਂ ਹੋਣੀ, ਯਾਦ ਹੋਊਗਾ ਜ਼ਰੂਰ ਨੀ, ਪਹਿਲੀ ਵਾਰੀ ਮਿਲੀ ਸੀ ਤੂੰ ਸ਼ਹਿਰ ਸੰਗਰੂਰ ਨੀ। ਤੇਰੀ ਰੀਝ ਨੀ ਅਧੂਰੀ ਕੀਤਾ ਦਿਨਾਂ ਵਿੱਚ ਪੂਰੀ, ਤੇਰੀ ਰੀਝ ਨੀ ਅਧੂਰੀ ਕੀਤੀ ਦਿਨਾਂ ਵਿੱਚ ਪੂਰੀ, ਝੂਟੇ ਲੈਂਦੀ ਸੀ ਇਨੋਵਾ ਵਿੱਚ ਬਹਿ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ।
ਵਿਆਹੀਆਂ ਨਾਲ ਵੱਧ ਕੇ ਤੂੰ ਕਰਤੀ ਕੁਆਰੀ ਸੀ, ਕਿਹੜੇ ਸ਼ੌਕ ਪਿੱਛੇ ਲਾਈ ਤੇਰੇ ਨਾਲ ਯਾਰੀ ਸੀ। ਵਿਆਹੀਆਂ ਨਾਲ ਵੱਧ ਕੇ ਤੂੰ ਕਰਤੀ ਕੁਆਰੀ ਸੀ, ਕਿਹੜੇ ਸ਼ੌਕ ਪਿੱਛੇ ਲਾਈ ਤੇਰੇ ਨਾਲ ਯਾਰੀ ਸੀ। ਤੈਨੂੰ ਕੀਤਾ ਨਾ ਨਾਰਾਜ਼ ਗਏ ਨਾਭੇ ਦੇ ਨਿਵਾਸ, ਕੀਤਾ ਨਾ ਨਾਰਾਜ਼ ਗਏ ਨਾਭੇ ਦੇ ਨਿਵਾਸ, ਗਿਣੀ ਕਿੰਨੇ ਲਵਾਏ ਗੇੜ ਮੇਰੇ ਵੇ ਮੈਂ ਕੀ ਜਹਾਜ਼ ਚੜ ਗਈ। ਅੱਲ ਵਸਦੀ ਗੁਆਂਢ ਪਿੰਡ ਤੇਰੇ ਵੇ ਮੈਂ ਕੀ ਜਹਾਜ਼ ਚੜ ਗਈ, ਅੱਲ ਵਸਦੀ ਗੁਆਂਢ ਪਿੰਡ ਤੇਰੇ ਵੇ ਮੈਂ ਕੀ ਜਹਾਜ਼ ਚੜ ਗਈ।
ਗਾਲ ਨਿਕਲਦੀ ਮੂੰਹੋਂ ਪਰ ਕੱਢਣੀ ਨਾ ਤੈਨੂੰ, ਲੋਕੀ ਆਖਦੇ ਨੇ ਲੁੱਟ ਲੁੱਟ ਖਾ ਲਿਆ ਤੈਂ ਮੈਨੂੰ। ਸਾਡੇ ਬਾਈ ਜੀ ਫਰੀਦਕੋਟ ਤੋਂ ਜਰਨੈਲ ਸਿੰਘ ਹੋਣੀ ਪਹੁੰਚੇ ਆ, ਜਿਹੜੇ ਕਿ ਰਮਲਾ ਸਾਹਿਬ ਦਾ ਮੇਲਾ ਕਰਾਉਂਦੇ, ਉਹ ਵੀ ਪਹੁੰਚੇ ਆ। ਜਰਨੈਲ ਸਿੰਘ ਹੋਣੀ ਸਾਰੇ ਆਪਣੀ ਪਾਰਟੀ ਨਾਲ ਪਹੁੰਚੇ। ਹਾਂਜੀ, ਦੀਪ ਸਿਲਕ ਸਟੋਰ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਹੈ, ਬਹੁਤ ਬਹੁਤ ਧੰਨਵਾਦ।
ਗਾਲ ਨਿਕਲਦੀ ਮੂੰਹੋਂ ਪਰ ਕੱਢਣੀ ਨਾ ਤੈਨੂੰ, ਲੋਕੀ ਆਖਦੇ ਨੇ ਲੁੱਟ ਲੁੱਟ ਖਾ ਲਿਆ ਤੈਂ ਮੈਨੂੰ। ਗਾਲ ਨਿਕਲਦੀ ਮੂੰਹੋਂ ਪਰ ਕੱਢਣੀ ਨਾ ਤੈਨੂੰ, ਲੋਕੀ ਆਖਦੇ ਨੇ ਲੁੱਟ ਲੁੱਟ ਖਾ ਲਿਆ ਤੈਂ ਮੈਨੂੰ। ਸਾਰਾ ਮਤਲਬ ਕੱਢ ਚੱਟ ਗਈ ਪਾਸਾ ਵੱਟ, ਸਾਰਾ ਮਤਲਬ ਕੱਢ ਚੱਟ ਗਈ ਪਾਸਾ ਵੱਟ। ਮੇਰੇ ਪਲਾਂ 'ਚ ਹੌਸਲੇ ਢਹਿ ਗਏ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ।
ਛੱਡ ਮਨਦੀਪ ਬੋਲੀਆਂ ਨਾ ਮਾਰ ਵਾਲੀਆਂ, ਮੇਰੇ ਤੇ ਗੀਤ ਲਿਖ ਕਰ ਕਾਪੀਆਂ ਨਾ ਕਾਲੀਆਂ। ਛੱਡ ਮਨਦੀਪ ਬੋਲੀਆਂ ਨਾ ਮਾਰ ਵਾਲੀਆਂ, ਮੇਰੇ ਤੇ ਗੀਤ ਲਿਖ ਕਰ ਕਾਪੀਆਂ ਨਾ ਕਾਲੀਆਂ। ਭੁੱਲ ਜਾਵੀਂ ਉਹ ਦਿਨ ਹੁਣ ਸਾਰ ਮੇਰੇ ਬਿਨ, ਭੁੱਲ ਜਾਵੀਂ ਉਹ ਦਿਨ ਹੁਣ ਸਾਰ ਬਿਨ ਬਿਨ। ਕਣੀ ਵਾਲ ਤੂੰ ਨਾ ਦੂਰ ਸਹੁਰੇ ਮੇਰੇ ਵੇ, ਮੈਂ ਕੀ ਜਹਾਜ਼ ਚੜ ਗਈ। ਅੱਲੇ ਵਸਦੀ ਗੁਆਂਢ ਪਿੰਡ ਤੇਰੇ ਵੇ, ਮੈਂ ਕੀ ਜਹਾਜ਼ ਚੜ ਗਈ। ਅੱਲੇ ਵਸਦੀ ਗੁਆਂਢ ਪਿੰਡ ਤੇਰੇ ਵੇ, ਮੈਂ ਕੀ ਜਹਾਜ਼ ਚੜ ਗਈ।
ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਲਾ ਮਾਸਰੇ ਦੇ ਮਲੰਗ ਨਾਲ ਲੈ ਕੇ ਨੀ ਹੁਣ ਕੀ ਤੂੰ ਰੱਬ ਬਣ ਗਈ। ਸਾਡੇ ਬਈ ਤੇ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਜੇ ਤਾਂ ਜੇ ਤਾਂ ਸਥਾਈ ਲਾ ਮੈਂ ਇੱਕ ਸਥਾਈ ਮੇਰੇ ਰਿਲੀਜ਼ ਹੋਣੀ ਆ ਰਿਲੀਜ਼।
ਹੈਲੋ, ਬਹੁਤ ਬਹੁਤ ਧੰਨਵਾਦ। ਅ- ਅਵਤਾਰ ਸਿੰਘ ਜੀ ਮਿਠੜੀ, ਲੰਬੀ ਕੋਲੇ ਪਿੰਡ ਆ, ਸਾਢੇ ਤਿੰਨ ਘੰਟੇ ਲੱਗਦੇ ਉੱਥੋਂ ਉਹਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆ ਅਵਤਾਰ ਸਿੰਘ ਜੀ ਮਿਠੜੀ, ਦਲਜੀਤ ਸਿੰਘ ਜੀ ਮਿਠੜੀ, ਕੁਲਦੀਪ ਸਿੰਘ ਜੀ ਮਿਠੜੀ, ਗੁਰਬੀਰ ਸਿੰਘ ਜੀ ਮਿਠੜੀ, ਕੁਲਦੀਪ ਸਿੰਘ ਜੀ ਅ, ਸਿਹਤਪੁਰ, ਉਹਨਾਂ ਵੱਲੋਂ ਬਹੁਤ ਮਾਣ। ਗੀਤਕਾਰ ਅਤੇ ਗਾਇਕ ਜੰਗਲਾਤ ਅਫਸਰ ਸੂਬਾ ਸਿੰਘ ਉਦੇਸੀ ਉਦੇਸੀਆਂ ਵਾਲਾ ਆਦਮਪੁਰ, ਸਰਪੰਚ ਬਡਾਲਾ ਆਦਮਪੁਰ, ਬਹੁਤ ਸਾਰਾ ਮਾਣ ਕਰਦੇ, ਬਹੁਤ ਬਹੁਤ ਮਿਹਰਬਾਨੀ। ਆ ਰੈਂਪੀ ਹੈਪੀ ਰਣਦੇਵ, ਹੈਪੀ ਰਣਦੇਵ।
ਲੋ ਜੀ, ਤਾੜੀ ਮਾਰ ਦਿਓ ਜੇ ਚੰਗਾ ਲੱਗਿਆ, ਕਿਉਂਕਿ ਟਾਈਮ ਬਹੁਤ ਘੱਟ ਹੈ, ਕਿਉਂਕਿ ਟਾਈਮ ਕਰਕੇ ਅਸੀਂ ਗਾਣੇ ਤਾਂ ਹੋਰ ਸਾਡੇ ਕੋਲ ਹੈਗੇ ਸੀ। ਟਿਵਾਣਾ ਸਾਹਿਬ ਦਾ ਇੱਕ ਬੋਲੀਆਂ ਲਾਉਣੇ ਸੀ, ਕਹਿੰਦੇ ਇੱਕ ਸਥਾਈ ਅੰਤਰਾ ਵੀ ਨਹੀਂ ਲਾਉਣਾ ਵੱਧ, ਕਿਉਂਕਿ ਟਾਈਮ ਕਾਫੀ ਹੋਇਆ ਵਾ। ਇਸ ਕਰਕੇ ਕਿਉਂ ਕਲਾਕਾਰ ਭਾਈ ਹੋਰ ਵੀ ਆਏ ਨੇ, ਤੇ ਇਸ ਕਰਕੇ ਮਾਫੀ ਚਾਹੁੰਦੇ ਹਾਂ ਜੇ ਕਿਤੇ ਪ੍ਰਮਾਤਮਾ ਨੇ ਚਾਹਿਆ ਫੇਰ ਸਹੀ। ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਸਾਡੇ ਤੇ ਸਾਡੇ ਮਨੂ। ਇੱਕ ਸੰਧੂ ਸਾਹਿਬ ਦੀਆਂ ਬੋਲੀਆਂ ਸੀ, ਉਹਨਾਂ ਨੇ ਲਿਖਾਈਆਂ ਸੀ ਤੇ ਜੇਠ ਭਰਜਾਈ, ਛੋਟੀ ਜਿਹੀ ਬੋਲਣ ਲੱਗਿਆ ਮੈਂ। ਹਾਂ, ਧਿਆਨ ਰੱਖਿਓ ਮਾੜਾ ਜਿਹਾ। ਨੀ ਭਰਜਾਈਏ ਖੱਟ ਲੈ ਨੇਕੀ ਨਾ ਦੁਨੀਆ ਤੇ ਰਹਿਣਾ, ਨੀ ਜੇ ਚਾਹ ਦੀ ਕੁੱਟ ਮੰਗ ਲੈਂਦਾ ਮੈਂ, ਨੀ ਜੇ ਚਾਹ ਦੀ ਕੁੱਟ ਮੰਗ ਲੈਂਦਾ ਮੈਂ, ਤੂੰ ਆਖੇ ਟੁੱਟ ਪੈਣਾ, ਨੀ ਤੇਰੇ ਵਾਂਗੂ ਕੌਣ ਭਾਬੀਏ।
ਤੇਰੇ ਵਾਂਗੂ ਕੌਣ ਭਾਬੀਏ ਛੜੇ ਜੇਠ ਨੂੰ ਕੂਰੇ, ਲਿਖ ਦੂੰ ਨਾ ਤੇਰਾ ਧਰਮਰਾਜ ਦੇ ਮੂਹਰੇ, ਲਿਖ ਦੂੰ ਨਾ ਤੇਰਾ ਧਰਮਰਾਜ ਦੇ ਮੂਹਰੇ, ਲਿਖ ਦੂੰ ਨਾ ਤੇਰਾ ਧਰਮਰਾਜ ਦੇ ਮੂਹਰੇ, ਲਿਖ ਦੂੰ ਨਾ ਤੇਰਾ।
ਵੇ ਮੈਂ ਕੀ ਤੇਰਾ ਖਾ ਲਿਆ ਜੇਠਾ, ਕਿਉਂ ਕਰਦੇ ਅੜਵਾਈਆਂ? ਵੇ ਮੁੱਠੀ ਦੇ ਵਿੱਚ ਰੱਖ ਨਹੀਂ ਸਕਦੇ, ਮੁੱਠੀ ਦੇ ਵਿੱਚ ਰੱਖ ਨਹੀਂ ਸਕਦੇ ਛੜੇ ਜੇਠ ਭਰਜਾਈਆਂ। ਵੇ ਤੇਰੇ ਵਰਗੇ ਗਲੀਆਂ ਦੇ ਵਿੱਚ, ਤੇਰੇ ਵਰਗੇ ਗਲੀਆਂ ਦੇ ਵਿੱਚ ਫਿਰਦੇ ਸਨ ਸਰਕਾਰੂ, ਮੇਰੇ ਕੀ ਜੇਠਾ ਧਰਮਰਾਜ ਲੱਤ ਮਾਰੂ, ਮੇਰੇ ਕੀ ਜੇਠਾ ਧਰਮਰਾਜ ਲੱਤ ਮਾਰੂ, ਮੇਰੇ ਕੀ ਜੇਠਾ।
ਨੀ ਮੈਂ ਕੀ ਤੇਰੇ ਅੰਬ ਤੋੜ ਲਏ ਪਏ ਖਾਣ ਨੂੰ ਭਾਬੀ, ਨੀ ਘਰ ਦਾ ਬੰਦਾ ਕਦੇ ਵੀ ਕਰਦਾ, ਨੀ ਘਰ ਦਾ ਬੰਦਾ ਕਦੇ ਵੀ ਕਰਦਾ ਹੁੰਦਾ ਨਹੀਂ ਖਰਾਬੀ। ਨੀ ਰੋਟੀ ਟੁੱਕ ਤਾਂ ਮੰਗਣਾ ਪੈਂਦਾ, ਰੋਟੀ ਟੁੱਕ ਤਾਂ ਮੰਗਣਾ ਪੈਂਦਾ, ਲਾਰਾ ਲੱਪਾ ਕਾਦਾ ਬੰਨਦੇ ਨੀ ਭਾਬੀ, ਤੀਜੇ ਦਿਨ ਕੱਪ ਚਾਹ ਦਾ ਬੰਨਦੇ ਨੀ ਭਾਬੀ, ਤੀਜੇ ਦਿਨ ਕੱਪ ਚਾਹ ਦਾ ਬਣਦੇ ਨੀ ਭਾਬੀ।
ਵੇ ਫੇਰ ਕਹੇਗਾ ਪਲੰਗ ਵਿਛਾ ਦੇ, ਤੂੰ ਕੀ ਦੱਸ ਪਰਾਉਣਾ? ਵੇ ਉੱਠਦੇ ਬਹਿੰਦੇ ਚਾਹ ਤੂੰ ਮੰਗਦੇ, ਉੱਠਦੇ ਬਹਿੰਦੇ ਚਾਹ ਤੂੰ ਮੰਗਦੇ, ਕਾ ਤੀਜਾ ਦਿਨ ਆਉਣਾ। ਵੇ ਨਾ ਤੂੰ ਡੰਗਰ ਬੱਛਾ ਚਾਰਦੇ, ਨਾ ਤੂੰ ਡੰਗਰ ਬੱਛਾ ਚਾਰਦੇ, ਦੱਸ ਕੀ ਆਸਰਾ ਤੇਰਾ ਅੱਜ ਠਿਕਾਣੇ ਨਾ। ਬੀਬੀ ਜੇਠਾ ਮੇਰਾ ਅੱਜ ਠਿਕਾਣੇ ਨਾ, ਬੀਬੀ ਜੇਠਾ ਮੇਰਾ ਅੱਜ ਠਿਕਾਣੇ ਨਾ।
ਨੀ ਭਰਜਾਈਏ ਰਹਿ ਜੂ ਨਾਮਾ, ਕਰ ਲੈ ਸੇਵਾ ਮੇਰੀ, ਨੀ ਖਾਂਦੀ ਪੀਂਦੀ ਲੱਤ ਮਾਰਦੀ, ਨੀ ਖਾਂਦੀ ਪੀਂਦੀ ਲੱਤ ਮਾਰਦੀ, ਨਾ ਅਕਲ ਟਿਕਾਣੇ ਤੇਰੀ। ਨੀ ਦੱਸ ਭਰਾਂ ਕੀ ਜ਼ੋਰ ਛੜੇ ਦਾ, ਦੱਸ ਭਲਾ ਕੀ ਜ਼ੋਰ ਛੜੇ ਦਾ, ਕਰਦੀ ਤੂੰ ਚਤਰਾਈਆਂ ਨੀ ਬਹਿੰਦੀ ਪੀੜੇ ਤੇ, ਪਾ ਕੇ ਸੁਰ ਮਸਲਾਈਆਂ ਨੀ ਬਹਿੰਦੀ ਪੀੜੇ ਤੇ, ਪਾ ਕੇ ਸੁਰ ਮਸਲਾਈਆਂ ਨੀ ਬਹਿੰਦੀ ਪੀੜੇ ਤੇ।
ਵੇ ਸਾਰੀ ਬਣਤ ਬਣਾ ਲੈ ਦਿਓਰਾ ਸੱਚਾ ਸਤਿਗੁਰੂ ਜਾਣੇ। ਵੇ ਮਛਲੀ ਦੇ ਪਾਣੀ ਦੇ ਵਿੱਚ ਮਛਲੀ ਵੇਖਦੇ, ਪਾਣੀ ਦੇ ਵਿੱਚ ਮਛਲੀ ਵੇਖਦੇ, ਤੂੰ ਹਰ ਜਾ ਕਟਵਾਣੇ। ਵੇ ਭਾਬੀ ਦੇ ਤੂੰ ਨਾ ਕਰਵਾ ਦੇ,
ਆਏ ਕਿਤੇ ਉਹੀ ਨਾ ਕਰਾ ਦੇ।
ਭਾਬੀ ਦੇ ਤੂੰ ਨਾ ਕਰਵਾ ਦੇ, ਜਿਹੜਾ ਪਾਉਂਦਾ ਕੀਲਾ ਪੀ ਲਈ ਜਦ ਮਰਦੀ, ਜ਼ਿਆਦਾ ਤਪੇ ਪਤੀਲਾ ਪੀ ਲਈ ਜਦ ਮਰਜੀ, ਜ਼ਿਆਦਾ ਤਪੇ ਪਤੀਲਾ ਪੀ ਲਈ ਜਦ ਮਰਜੀ।
ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ਾਰਟ ਜਿਹਾ ਕਰਕੇ ਲਾਏ, ਕਿਉਂਕਿ ਟਾਈਮ ਜ਼ਿਆਦਾ ਹੋਈ ਜਾਂਦਾ ਤੇ ਬਹੁਤ ਸਾਰਾ ਮਾਣ ਸਾਰਿਆਂ ਵੱਲੋਂ। ਬਹੁਤ ਤੂੰ ਮੈਨੂੰ ਲੱਗਦਾ ਲਾਣੇਦਾਰਾ, ਮੈਨੂੰ ਅੱਜ ਤੂੰ ਸਿਲਕ ਦਾ ਸੂਟ ਦੇ ਕੇ ਤੋਰੇਂਗਾ। ਮੈਂ ਤਾਂ ਪੰਜਾਬ ਜੁਐਲਰ ਵੱਲੋਂ ਬਹੁਤ ਸਾਰਾ ਮਾਣ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਬਹੁਤ।
ਆ ਰਾਜਾ ਦੁਬੜੀ ਖਾਨਾ ਤੋਂ, ਅਜੈਬ ਸਿੰਘ ਜੀ ਜੈਤੋ ਤੋਂ, ਬਿੰਦਰ ਸਿੰਘ ਜੀ ਬਾਠ, ਸੁਖਦੇਵ ਸਿੰਘ ਜੀ ਬਾਠ, ਬਿੱਲਾ ਦੌੜੀ ਖਾਨਾ, ਆ ਜੱਸੀ ਹਰਦੀਪ ਔਰ ਨਰੈਣ ਸਾਬਕਾ ਸਰਪੰਚ ਦੋਲੋਂ ਖੁਰਦ ਤੋਂ ਬਹੁਤ ਸਾਰਾ ਮਾਣ ਕਰ ਗਿਆ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਰੈਂਪੀ।